ਨਸ਼ੇ ਦੀ ਦਲਦਲ ਦੇ ਵਿੱਚ ਲੋਕ ਧੱਸਦੇ ਜਾ ਰਹੇ ਨੇ। ਫ਼ਤਿਹਗੜ੍ਹ ਸਾਹਿਬ ਦਾ ਪਿੰਡ ਹੈ ਪਵਾਲਾ, ਜੋ ਪੂਰੇ ਤਰੀਕੇ ਦੇ ਨਾਲ ਨਸ਼ਿਆਂ ਦੇ ਵਿੱਚ ਗਰਕ ਚੁੱਕਿਆ ਹੈ। ਕੁਝ ਹੀ ਦਿਨਾਂ ਦੇ ਅੰਦਰ ਪਿੰਡ ਵਿੱਚ 5 ਮੌਤਾਂ ਹੋਈਆਂ ਨੇ। ਪਿੰਡ ਵਾਸੀ ਗੁੱਸੇ ਦੇ ਵਿੱਚ ਨੇ, ਉਹਨਾਂ ਨੇ ਪ੍ਰਸ਼ਾਸਨ ਦੇ ਖਿਲਾਫ ਮੋਰਚਾ ਖੋਲ੍ਹਿਆ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜੇਕਰ ਪ੍ਰਸ਼ਾਸਨ ਨਾ ਜਾਗਿਆ ਤਾਂ ਸਰਹੰਦ ਚੰਡੀਗੜ੍ਹ ਰੋਡ ਜਾਮ ਕੀਤਾ ਜਾਏਗਾ। ਪੁਲਿਸ ਨੇ ਪਿੰਡ ਵਾਸੀਆਂ ਨੂੰ ਨਸ਼ਿਆਂ ਖਿਲਾਫ ਸਖਤ ਕਾਰਵਾਈ ਦਾ ਭਰੋਸਾ ਦਿੱਤਾ ਹੈ। ਸੋ ਇਹ ਤਸਵੀਰ ਹੈ ਪਿੰਡ ਪਵਾਲਾ ਹੈ ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੈ। ਪਿੰਡ ਵਾਸੀ ਗੁੱਸੇ ਦੇ ਵਿੱਚ ਨੇ ਤੇ ਪਿੰਡ ਵਾਸੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਮੋਰਚਾ ਖੋਲ ਦਿੱਤਾ ਜਾਏਗਾ। ਤਾਂ ਮੌਕੇ ਤੇ ਪਿੰਡ ਵਾਸੀਆਂ ਨੂੰ ਸ਼ਾਂਤ ਕਰਵਾਉਂਦੇ ਹੋਏ ਪੁਲਿਸ ਕਰਮੀ ਨਜ਼ਰ ਆ ਰਹੇ ਨੇ। ਪੁਲਿਸ ਕਰਮੀਆਂ ਨੇ ਨਸ਼ਾ ਤਸਕਰਾਂ ਦੇ ਖਿਲਾਫ, ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਦਾ ਭਰੋਸਾ ਦਿੱਤਾ ਹੈ। ਤਾਂ ਦੂਜੇ ਪਾਸੇ ਪਿੰਡ ਵਾਸੀਆਂ ਨੇ ਵੀ ਸਖਤ ਚੇਤਾਵਨੀ ਦਿੱਤੀ ਹੈ।
ਇਸ ਪਿੰਡ ਦੇ ਵਿੱਚ ਹੁਣ ਲਗਾਤਾਰ ਪੰਜਵੀਂ ਮੌਤ ਹੈ ਇਹ। ਇੱਕ ਕੱਲ ਮੌਤ ਹੋ ਗਈ ਜਿਹੜੀ ਨਸ਼ੇ ਦੇ ਕਾਰਨ।
ਜੀ।
ਇਸ ਤੋਂ ਪਹਿਲਾਂ ਹਫ਼ਤਾ ਪਹਿਲਾਂ ਇਸ ਦੇ ਵੱਡੇ ਭਰਾ ਦੀ ਮੌਤ ਹੋ ਕੇ ਚੁੱਕੀ ਹੈ ਜੀ। ਮਤਲਬ ਇੱਕ ਟੱਬਰ ਦੇ ਵਿੱਚ ਦੋ ਮੌਤਾਂ ਹੋ ਚੁੱਕੀਆਂ ਇੱਕ ਹਫ਼ਤੇ ਦੇ ਅੰਦਰ ਅੰਦਰ ਨਸ਼ੇ ਦੇ ਕਾਰਨ।
ਸਰਪੰਚ ਸਾਹਿਬ, ਤੁਸੀਂ ਪ੍ਰਸ਼ਾਸਨ ਕੋਲ ਗਏ, ਪੁਲਿਸ ਕੋਲ ਗਏ ਪਹਿਲਾਂ?
ਜੀ ਜੀ ਬਿਲਕੁਲ, ਅਸੀਂ ਚੁੰਨੀ ਚੌਂਕੀ ਤੋਂ ਲੈ ਕੇ ਬਡਾਲੀ ਥਾਣੇ ਤੱਕ, ਅੱਗੇ ਆਪਣਾ ਡੀਐਸਪੀ ਸਾਹਿਬ ਤੱਕ, ਅੱਗੇ ਐਸਐਸਪੀ ਸਾਹਿਬ ਤੱਕ, ਸਾਰਿਆਂ ਤੱਕ ਅਸੀਂ ਜਾ ਚੁੱਕੇ ਹਾਂ।
ਹਾਂਜੀ।
ਐਮਐਲਏ ਸਾਹਿਬ ਤੱਕ ਉਹਨਾਂ ਨੇ ਵੀ ਫੋਨ ਕਰਿਆ, ਆਪਣਾ ਡਾਕਟਰ ਅਮਰ ਸਿੰਘ ਜਿਹੜੇ ਐਮਪੀ ਸਾਹਿਬ ਨੇ, ਉਹਨਾਂ ਨੇ ਵੀ ਫੋਨ ਕਰਿਆ, ਪਰ ਕੋਈ ਕਾਰਵਾਈ ਨਹੀਂ ਉਸ ਟਾਈਮ ਕੀਤੀ ਗਈ। ਹੁਣ ਜਦ ਕੱਲ ਮੌਤ ਹੋ ਚੁੱਕੀ ਹੈ, ਹੁਣ ਸ਼ਾਮੀ ਕੱਲ ਆ ਕੇ ਉਹ ਬੰਦੇ ਨੂੰ ਚੱਕਿਆ ਗਿਆ, ਪਰ ਉਹਤੇ ਕਾਰਵਾਈ ਨਹੀਂ ਕੀਤੀ ਜਾ ਰਹੀ।
ਨਸ਼ੇ ਦਾ ਮਸਲਾ ਇਹ ਵੀ ਨਸ਼ੇ ਦੇ ਨਾਲ ਮੌਤਾਂ ਹੋ ਰਹੀਆਂ, ਪੰਜਵੀਂ ਛੇਵੀਂ ਮੌਤ ਹੁਣ ਹੋ ਰਹੀ ਆ ਇਸ ਪਿੰਡ ਤੋਂ।
ਚਲੋ ਤੁਸੀਂ ਇਸ ਪਿੰਡ ਚੋਂ?
ਹਾਂਜੀ, ਕੋਈ ਹੱਲ ਨਹੀਂ ਜੀ।
ਅੱਛਾ, ਕੋਈ ਹੱਲ ਨਹੀਂ?
ਅਸੀਂ ਡਿਪਟੀ ਸਾਹਿਬ ਨੂੰ ਆਪ ਮਿਲ ਕੇ ਆਏ ਹਾਂ।
ਹਾਂਜੀ, ਕਿਹੜੇ, ਕੀ ਨਾਂ ਸੀ ਡਿਪਟੀ ਸਾਹਿਬ ਦਾ?
ਡਿਪਟੀ ਸਾਹਿਬ ਜਿਹੜਾ ਬਸੀ ਇਸ ਟਾਈਮ ਲੱਗਿਆ, ਮੈਂ ਨਾਂ ਨੂੰ ਨਹੀਂ ਜਾਣਦਾ।
ਅੱਛਾ, ਕੋਈ ਐਮਐਲਏ ਨੂੰ ਮਿਲੇ?
ਐਮਐਲਏ ਸਾਹਿਬ ਨੂੰ ਮਿਲੇ ਆ।
ਉਹ ਕੀ ਕਹਿੰਦੇ?
ਉਹਨੇ ਡਿਪਟੀ ਸਾਹਿਬ ਕੋਲ ਭੇਜਿਆ ਸਾਨੂੰ, ਅਸੀਂ ਡਿਪਟੀ ਸਾਹਿਬ ਕੋਲ ਗਏ ਆ।
ਹਾਂ, ਕੋਈ ਗੱਲ ਨਹੀਂ ਹੋਈ।
ਕੋਈ ਕਿਸੇ ਦੇ ਨਹੀਂ ਲੱਗੀ ਗੱਲ।
ਨਸ਼ੇ ਦਾ ਕਾਰੋਬਾਰ ਸ਼ਰੇਆਮ ਚੱਲ ਰਿਹਾ। ਪਿੰਡ ਦੇ ਕੁਝ ਪਤਵੰਤੇ ਸੱਜਣਾ ਨੇ ਦੱਸਿਆ ਕਿ ਇੱਕ ਜ਼ਿੰਮੇਵਾਰ ਵਿਅਕਤੀ ਇੱਕ ਜ਼ਿੰਮੇਵਾਰੀ ਲੈ ਕੇ ਜਾ ਕੇ ਪੁਲਿਸ ਕੋਲ ਇਨਫੋਰਮੇਸ਼ਨ ਦਿੰਦਾ ਵੀ ਫਲਾਂ ਮੇਰੇ ਪਿੰਡ ਜਾਂ ਇਹ ਨਸ਼ਾ ਫਲਾਣਾ ਬੰਦਾ ਵੇਚਦਾ। ਜਿਹੜੇ ਬੰਦੇ ਦਾ ਜ਼ਿਕਰ ਕੀਤਾ ਗਿਆ ਉਹ ਬੰਦਾ ਤਾਂ ਆਜ਼ਾਦ ਕਰਤਾ, ਪਰ ਰਿਪੋਰਟ ਦੇਣ ਵਾਲੇ ਨੂੰ ਕਹਿੰਦੇ ਇੰਨਾ ਘਸਾਇਆ ਕਿ ਉਹਦੀਆਂ ਲਕੀਰਾਂ ਕਢਵਾਤੀਆਂ। ਅੱਜ ਉਹ ਡਰਦਾ ਹੋਇਆ ਤੇ ਡੈਥ ਹੋ ਚੁੱਕੀ ਹੈ। ਇੱਥੇ ਪ੍ਰਸ਼ਾਸਨ ਵੀ ਆਇਆ ਹੋਇਆ, ਉਹ ਬੰਦਾ ਡਰਦਾ ਹੋਇਆ ਹੁਣ ਇੱਥੇ ਪੰਚਾਇਤ ਦੇ ਵਿੱਚ ਆ ਕੇ ਨਹੀਂ ਬੋਲ ਰਿਹਾ।
ਇਹ।